ਸੋ ਇੱਕ ਅ, ਵੱਡਾ ਅੱਜ ਅ, ਕਹਿ ਸਕਦੇ ਹਾਂ ਕਿ ਵੋਲੰਟੀਅਰ ਮੀਟ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ Moga 'ਚ ਰੱਖੀ ਹੋਈ ਹੈ। ਕਿਸ ਤਰੀਕੇ ਦੀ ਚੋਣਾਂ ਨੂੰ ਲੈ ਕੇ ਤਿਆਰੀ ਇੱਥੇ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਅ, ਜਿਹੜੀ ਰਣਨੀਤੀ ਜਿਹੜੀ ਹੈ ਉਹ ਘੜੀ ਜਾ ਰਹੀ ਹੈ ਤਾਂ ਜੋ ਅ, ਕੰਮ ਜਿਹੜਾ ਹੈ ਅ, ਆਮ ਆਦਮੀ ਪਾਰਟੀ ਦੇ ਜੋ ਕੰਮ ਗਿਣਾਏ ਜਾਣਗੇ, ਕਿਸ ਤਰੀਕੇ ਨਾਲ ਕਿਸ ਤਰੀਕੇ ਦੀ ਤਿਆਰੀ ਜਾਂ ਹੁਕਮ ਜਿਹੜੇ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਗਏ?
ਬਿਲਕੁਲ ਜੀ, ਅੱਜ ਮਾਨ ਸਾਹਿਬ ਸਾਡੇ ਮੋਗੇ ਪਹੁੰਚ ਰਹੇ ਨੇ, ਵਲੰਟੀਅਰ ਮੀਟ ਹੈ ਇੱਕ, ਤਿਆਰੀ ਬਹੁਤ ਵਧੀਆ ਸਾਡੀ। ਜਿਹੜੇ ਅਸੀਂ ਲਗਭਗ ਦੋ ਸਾਲਾਂ 'ਚ ਕੰਮ ਕੀਤੇ ਨੇ, ਚਾਹੇ ਉਹ ਚੁਤਾਲੀ ਹਜ਼ਾਰ ਪਲੱਸ ਨੌਕਰੀਆਂ ਹੋਣ, ਚਾਹੇ ਆਮ ਆਦਮੀ ਕਲੀਨਿਕ ਹੋਣ, ਚਾਹੇ ਉਹ ਅਠੱਤੀ ਪਰਸੈਂਟ ਨਹਿਰੀ ਪਾਣੀ ਪਿਛਲੀ ਵਾਰ ਨਾਲੋਂ ਵਧਿਆ ਹੋਵੇ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਗੱਲ ਹੋਵੇ, ਚਾਹੇ ਉਹ ਸਾਡੇ ਮੋਗੇ ਦੇ ਵਿੱਚ ਤਾਂ ਗਰੀਬ ਬੱਚਿਆਂ ਵਾਸਤੇ ਯੂ ਪੀ ਐਸ ਸੀ ਦੀ ਤਿਆਰੀ, I P S, I S, S D M ਬਣਾਉਣ ਵਾਸਤੇ ਫ੍ਰੀ ਕੋਚਿੰਗ ਸੈਂਟਰ ਨੇ। ਤਾਂ ਵੱਡੀ ਗੱਲ ਆ, ਸਾਡੇ ਮਾਲਵਾ ਨਹਿਰ ਨਿਕਲ ਰਹੀ ਆ, ਪੰਜ ਲੱਖ ਟਿਊਬਵੈੱਲ ਬੰਦ ਹੋਣਗੇ। ਤਾਂ ਇਹੋ ਜਿਹੀਆਂ ਹਜ਼ਾਰਾਂ ਗੱਲਾਂ ਨੇ। ਪਿਛਲੀ ਵਾਰ ਲਗਭਗ ਅਸੀਂ ਚਾਲੀ ਡਿਪਾਰਟਮੈਂਟਾਂ ਨੂੰ ਲੈ ਕੇ ਪਿੰਡਾਂ 'ਚ ਗਏ, ਸੌ ਤੋਂ ਵੱਧ ਹਰ ਇੱਕ ਅਲੱਗ-ਅਲੱਗ ਤਰ੍ਹਾਂ ਦੇ ਕੰਮ ਪਿੰਡਾਂ 'ਚ ਹੋਏ, ਹਜ਼ਾਰਾਂ ਲੋਕਾਂ ਦੇ ਕੰਮ ਕੀਤੇ ਨੇ ਭਗਵੰਤ ਮਾਨ ਦੀ ਸਰਕਾਰ ਆਪ ਦੇ ਦੁਆਰ ਕੈਂਪੇਨ ਥਰੂ। ਤਾਂ ਇਹੋ ਜਿਹੀਆਂ ਬੜੀਆਂ ਹੀ ਗੱਲਾਂ ਨੇ, ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਂ, ਚਾਹੇ ਉਹ ਸਾਡੇ ਕੋਈ ਫੌਜੀ ਸ਼ਹੀਦ ਹੁੰਦਾ, ਉਹਦੇ ਪਰਿਵਾਰ ਨੂੰ ਭੋਗ ਤੋਂ ਪਹਿਲਾਂ ਕਰੋੜ ਰੁਪਏ ਦੀ ਗੱਲ ਹੋਵੇ, ਇਹੋ ਜਿਹੀਆਂ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਜਾਵਾਂਗੇ। ਦੋ ਮੁੱਦੇ ਨੇ ਮੇਨ, ਆਪਦੀ ਗੱਲ ਅਸੀਂ ਇਹ ਕਰਾਂਗੇ ਵੀ ਭਾਈ ਅਸੀਂ ਜਿਹੜੇ ਦੋ ਸਾਲਾਂ 'ਚ ਕੰਮ ਕੀਤੇ ਆ, ਸਾਨੂੰ ਉਹਦੇ ਤੇ ਵੋਟਾਂ ਪਾ ਦਿਓ। ਮਾਨ ਸਾਹਿਬ ਬੜੇ ਠੋਕ ਕੇ ਕਹਿੰਦੇ ਨੇ। ਤੇ ਦੂਜੀਆਂ ਪਾਰਟੀਆਂ ਦਾ ਗੱਲ ਇਹ ਆ ਵੀ ਜੇਕਰ ਬੀਜੇਪੀ ਦੀ ਸਰਕਾਰ, ਪਹਿਲੀ ਗੱਲ ਤਾਂ ਰਿਪੀਟ ਨਹੀਂ ਹੁੰਦੀ, ਜੇਕਰ ਹੋ ਗਈ ਤਾਂ ਉਦੋਂ ਬਾਅਦ ਦੁਬਾਰਾ ਵੋਟਾਂ ਨਹੀਂ ਪੈਂਦੀਆਂ ਗੀਆਂ।